ਤੁਹਾਡੇ ਤੇ ਵੀ ਹੱਥ ਚੱਕਦਾ ਇਹ?
ਉਹ ਸਾਡੇ ਮੇਰੇ ਗਿੱਟਿਆਂ ਦੇ ਰੋੜੇ ਮਾਰ ਸਾਰੇ।
ਗਿੱਟੇ ਭੰਨਤੇ, ਰੋੜੇ ਮਾਰਦੇ, ਇੱਟਾਂ, ਗੱਡੀਆਂ ਭੰਨਤੀਆਂ ਪਿੰਡ ਦੀਆਂ, ਦਰਵਾਜ਼ੇ ਬਾਰੀਆਂ ਭੰਨਤੇ, ਕਿਸੇ ਦਾ ਘਰ ਤੋੜਤਾ।
ਇੱਟਾਂ ਦੇ ਗੱਡੀ ਸਾਰਾ ਕੁਛ ਕੁਛ ਨਹੀਂ।
ਹਜੇ ਤੱਕ ਵੀ ਪੈਸੇ ਦੇਣੇ ਆ ਲੋਕਾਂ ਦੇ, ਜਿਹੜਾ ਨੁਕਸਾਨ ਕੀਤਾ ਗੁਰਪ੍ਰੀਤ ਨੇ। ਪਰ ਅੱਜ ਸਮਾਂ ਕੀ ਆ, ਚੰਗੇ ਸਮੇਂ ਦੇ ਸਾਥੀ ਬਹੁਤ ਆ, ਮਾੜੇ ਦੇ ਬੜੇ ਘੱਟ ਰਹਿ ਜਾਂਦੇ, ਜਿਹਦੇ ਕਰਕੇ ਫਿਰ ਆਹ ਹਾਲਾਤ ਬਣ ਜਾਂਦੇ। ਫਿਰ ਜਿਵੇਂ ਹੁਣ ਗੱਡੀ ਗੁੱਡੀ ਭੰਨੀ ਗਈ, ਇਹਦਾ ਖਰਚਾ ਇਹਨੂੰ ਦੇਣਾ ਪਿਆ ਸਾਰਾ।
ਉਹਦਾ ਬੁੜਾ ਸ਼ੁਕਰ ਕਰੋ ਬਚ ਗਿਆ ਉਹਨਾਂ ਦਾ। ਪਹਿਲਾਂ ਬੁੜੇ ਨੇ ਮਾਰੀ ਸੀਗੀ ਗੁਆਂਢੀਆਂ ਦੇ, ਉਹ ਪਰੇ ਨੂੰ ਭੱਜ ਗਿਆ, ਇਹਦੇ ਗੱਡੀ ਨਿਗਾਹ ਆ ਗਈ, ਬਾ ਗੱਡੀ ਤੇ ਇੱਟਾਂ ਮਾਰਨ ਲੱਗ ਗਿਆ।
ਹੂੰ ਰੋ ਨਾ ਬਾਈ, ਰੋ ਨਾ, ਕੋਈ ਨਾ। ਕਿਵੇਂ ਗੁਰਪ੍ਰੀਤ ਫਿਰ ਜੱਫੀ ਪਾ ਯਾਰ। ਗੱਡੀ ਦੇ ਸ਼ੀਸ਼ੇ ਦੇ ਪੈਸੇ ਹਜੇ ਤੱਕ ਭਰੀ ਜਾਂਦਾ ਬਾਪੂ, ਗੱਡੀਆਂ ਭੰਨਤੀਆਂ ਤੂੰ। ਕਿਵੇਂ ਬਾਈ, ਲੈ ਗਏ ਪੈਸੇ ਕਿ ਨਹੀਂ?
ਬਹੁਤ ਠੀਕ।
ਉਹ
ਦਿੱਤੇ ਮੈਂ ਦਿੱਤੇ ਨਹੀਂ, ਮੈਂ ਕਿਹਾ ਕੰਮ ਕਰਕੇ ਦਿਓ।
ਕੰਮ ਕਰਕੇ ਦੇਵਾਂਗੇ, ਠੀਕ ਆ, ਹਜੇ ਦੇਣੇ ਆ।
ਹਾਂਜੀ।
ਹੁਣ ਨਾਲ ਲੱਗ ਜਾ, ਸ਼ੀਸ਼ਿਆਂ ਦੇ ਪੈਸੇ ਤੂੰ ਦੇਣੇ ਆ, ਬਾਪੂ ਨੇ ਨਹੀਂ ਦੇਣੇ। ਜਿਹੜੀ ਜ਼ਿੰਦਗੀ ਦੇ ਵਿੱਚ ਜੇ ਇੱਕ ਵਾਰੀ ਬੰਦਾ ਡਿੱਗ ਪਿਆ ਨਾ ਇੱਕ ਟੋਏ 'ਚ, ਉਹ ਬਾਰ-ਬਾਰ ਉਸ ਟੋਏ 'ਚ ਡਿੱਗੇ, ਉਹਨੂੰ ਬੇਵਕੂਫ ਕਹਿੰਦੇ ਆ। ਫਿਰ ਇੱਕ ਵਾਰੀ ਡਿੱਗ ਪਿਆ, ਪਤਾ ਲੱਗ ਗਿਆ ਇੱਥੇ ਟੋਆ, ਉਹਦੇ ਸਾਈਡ ਤੋਂ ਨਹੀਂ ਲੰਘ ਜੀਏ, ਉਹਨੂੰ ਸਿਆਣਪ ਕਹਿੰਦੇ ਆ। ਠੀਕ ਆ, ਹੁਣ ਦੁਬਾਰਾ ਨਹੀਂ ਗਲਤੀ ਕਰਨੀ ਆਪਾਂ, ਦਵਾਈ ਖਾਣੀ ਆ, ਬਾਪੂ ਦੇ ਆਖੇ ਲੱਗਣਾ। ਪਹਿਲਾਂ ਕਿੰਨੇ ਸਾਲਾਂ ਤੋਂ ਇਦਾਂ ਸਿੱਧਾ ਥੋੜਾ ਜਿਹਾ?
ਇਹ ਸਾਲ ਕੁ ਦਾ ਹੀ ਹੈ।
ਸਾਲ ਕੁ ਦਾ, ਜਾਣੀ ਕਿ ਹੁਣ ਜ਼ਿਆਦਾ ਵੱਧ ਗਿਆ ਕੰਮ।
ਸਾਰੇ ਵੱਧ ਗਿਆ ਜੀ ਪਹਿਲੇ ਮਹੀਨੇ ਦਾ ਜੀ।
ਕੀ ਹੋਇਆ ਸੀ? ਇਹ ਭੰਨ ਤੋੜ ਕਰਨ ਲੱਗ ਗਿਆ ਸੀ?
ਭੰਨ ਤੋਂ।
ਤੁਹਾਡੇ ਤੇ ਵੀ ਹੱਥ ਚੱਕਦਾ ਸੀ?
ਉਹ ਸਾਡੇ ਮੇਰੇ ਗਿੱਟਿਆਂ ਦੇ ਰੋੜੇ ਮਾਰ ਸਾਰੇ।
ਗਿੱਟੇ ਭੰਨਤੇ, ਰੋੜੇ ਮਾਰਦੇ, ਇੱਟਾਂ, ਗੱਡੀਆਂ ਭੰਨਤੀਆਂ ਪਿੰਡ ਦੀਆਂ, ਦਰਵਾਜ਼ੇ ਬਾਰੀਆਂ ਭੰਨਤੇ, ਕਿਸੇ ਦਾ ਘਰ ਤੋੜਤਾ,
ਇੱਟਾਂ ਦੇ ਗੱਡੀ ਸਾਰਾ ਕੁਛ ਭੰਨਤਾ, ਕੁਛ ਨਹੀਂ ਛੱਡਿਆ, ਲੈਟਰਿੰਗ ਬਾਹਰ
ਸਭ ਕੁਝ ਤੋੜਤਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਈ ਗੁਰਮੇਲ ਸਿੰਘ, ਪਿੰਡ ਚੌਂਕੀ ਮਾਨ, ਆਪਣੇ ਪੁੱਤ ਗੁਰਪ੍ਰੀਤ ਨੂੰ ਲੈ ਕੇ ਆਏ। ਨਾਲ ਪਿੰਡ ਵਾਲੇ ਵੀਰ, ਧੰਨਵਾਦ ਆ ਉਹਨਾਂ ਵੀਰਾਂ ਦਾ, ਸੁੱਖੇ ਹੋਣਾ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਇਹਨੂੰ ਇੱਥੇ ਤੱਕ ਲੈ ਕੇ ਆਏ।
ਸੁੱਖਾ ਸੀ।
ਪਹਿਲਾਂ ਸਾਡੇ ਕੋਲ ਆਏ, ਪੁੱਛ ਕੇ ਗਏ, ਫਿਰ ਲੈ ਕੇ ਆਏ, ਫਿਰ ਵੀਰੇ ਨੂੰ ਅਸੀਂ ਇੱਥੇ ਐਡਮਿਟ ਕਰ ਲਿਆ। ਫਿਰ ਕਿੰਨੇ ਦਿਨ ਰਹੇ ਸੀ ਇੱਥੇ ਬਾਈ?
ਮਹੀਨਾ ਹੀ ਰਿਹਾ।
ਮਹੀਨਾ ਕੁ ਇੱਥੇ ਰਹੇ। ਉਸ ਤੋਂ ਬਾਅਦ ਗੁਰਪ੍ਰੀਤ ਨੂੰ ਲੈ ਕੇ ਪਿੰਡ ਚ ਲੈ ਗਿਆ ਬਾਪੂ ਗੁਰਮੇਲ ਸਿੰਘ। ਹਜੇ ਤੱਕ ਵੀ ਪੈਸੇ ਦੇਣੇ ਆ ਲੋਕਾਂ ਦੇ, ਜਿਹੜਾ ਨੁਕਸਾਨ ਕੀਤਾ ਗੁਰਪ੍ਰੀਤ ਨੇ। ਤੇ ਗੁਰਪ੍ਰੀਤ ਆਉਣ ਵਾਲੇ ਭਵਿੱਖ ਵਾਸਤੇ ਤਿਆਰੀ ਕਰ ਰਿਹਾ ਸੀ, ਕਿਉਂਕਿ ਭੈਣ ਬਾਹਰ ਚਲੇ ਗਈ ਸੀ। ਹੁੰਦਾ ਹੀ ਆ ਵੀ ਮੈਂ ਸੱਦ ਲਊ ਤੈਨੂੰ ਵੀਰੇ, ਕੋਈ ਨਾ। ਬਾਪ ਨੇ ਵੀ ਸਾਰੀ ਉਮਰ ਮਿਹਨਤ ਕਰੀ ਵਿਚਾਰੇ ਨੇ, ਪੱਚੀ ਸਾਲ ਪੈਟਰੋਲ ਪੰਪ ਤੇ ਕੰਮ ਕੀਤਾ, ਜਿੰਨੀ ਜਮ੍ਹਾਂ ਪੂੰਜੀ ਸੀ ਧੀ ਦੇ ਵਿਆਹ ਵੂਹ ਤੇ ਲਾ ਕੇ ਪੜ੍ਹਾ ਪੜੂ ਕੇ ਉਹਨੂੰ ਬਾਹਰ ਭੇਜਿਆ। ਵੀ ਹੁਣ ਫਿਰ ਗਏ ਦਿਨ, ਹੁਣ ਬਦਲ ਗਏ ਦਿਨ, ਪਤਾ ਨਹੀਂ ਕਦੋਂ ਕਿੱਧਰ ਨੂੰ ਚਲੇ ਜਾਣੀ ਹੈ ਗੱਲ ਭਰਾ। ਪਰ ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਭੈਣਾਂ ਤੇ ਭਰਾਵੋ, ਗੱਲ ਜਿੱਧਰ ਨੂੰ ਵੀ ਮਰਜ਼ੀ ਚਲੇ ਜਾਵੇ, ਮਾੜਾ ਸਮਾਂ ਜਿੰਨਾ ਵੀ ਮਰਜ਼ੀ ਆ ਜਾਵੇ, ਪਰ ਮਾੜੇ ਸਮੇਂ ਦੇ ਸਾਥੀ ਹੈ ਨਾ ਜਿਹੜੇ, ਉਹ ਨਾਲ ਹੋਣੇ ਚਾਹੀਦੇ ਸਾਡੇ। ਪਰ ਅੱਜ ਸਮਾਂ ਕੀ ਆ, ਚੰਗੇ ਸਮੇਂ ਦੇ ਸਾਥੀ ਬਹੁਤ ਆ, ਮਾੜੇ ਦੇ ਬੜੇ ਘੱਟ ਰਹਿ ਜਾਂਦੇ, ਜਿਹਦੇ ਕਰਕੇ ਫਿਰ ਆਹ ਹਾਲਾਤ ਬਣ ਜਾਂਦੇ। ਤੇ ਮੇਰੀ ਬੇਨਤੀ ਆ ਵੀ ਚੰਗੇ ਸਮੇਂ ਦੇ ਸਾਥੀਆਂ ਨੂੰ ਜ਼ਰੂਰ ਪੁੱਛਿਆ ਕਰੋ, ਦੇਖਿਆ ਕਰੋ ਵੀ ਮਾੜੇ ਸਮੇਂ 'ਚ ਖੜੂ ਤੁਹਾਡੇ ਨਾਲ, ਕਿ ਉਹਦੇ ਤੇ ਜਦੋਂ ਮਾੜਾ ਸਮਾਂ ਆਇਆ ਤੁਸੀਂ ਖੜੇ ਸੀ ਉਹਦੇ ਨਾਲ। ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਣਾ। ਜੀ ਅੱਜ ਗੁਰਪ੍ਰੀਤ ਦੀ ਇਹ ਹਾਲਤ ਆ, ਗੁਰਮੇਲ ਦੇ ਪੁੱਤ ਦੀ ਇਹ ਹਾਲਾਤ ਆ, ਜੇ ਤੁਸੀਂ ਨਹੀਂ ਮਦਦ ਕਰੀ ਨਾ, ਸਮੇਂ ਦਾ ਪਤਾ ਨਹੀਂ ਭੈਣੋਂ ਤੇ ਭਰਾਵੋ ਨੇ ਕਿਹੜਾ ਸੋਚਿਆ ਸੀ। ਇਹ ਵੀ ਹੱਸਦਾ ਖੇਡਦਾ ਪਰਿਵਾਰ ਸੀ, ਜ਼ਿੰਦਗੀ ਦੇ ਸੁਪਨੇ ਲੈ ਰਹੇ ਸੀ। ਅਰਦਾਸ ਕਰਿਓ ਬਸ ਗੁਰਪ੍ਰੀਤ ਵਾਸਤੇ, ਕਿਉਂਕਿ ਗੁਰਪ੍ਰੀਤ ਨੇ ਹਜੇ ਜੀਵਨ ਦਾ ਬੜਾ ਲੰਬਾ ਪੈਂਡਾ, ਬੜਾ ਲੰਬਾ ਪੈਂਡਾ ਹਜੇ ਚੱਲਣਾ। ਬਸ ਕਰਿਓ ਅਰਦਾਸ। ਵੀਡੀਓ ਸ਼ੇਅਰ ਕਰਨ ਦਾ ਇੱਕੋ ਹੀ ਮਕਸਦ ਆ ਵੀ ਤੁਹਾਡੇ ਦੀਵੇ ਹੇਠ ਹਨੇਰਾ ਜਿਹੜਾ ਉੱਥੇ ਚਾਨਣ ਹੋ ਸਕੇ। Waheguru ਜੀ ਕਾ ਖਾਲਸਾ। ਕੋਈ ਨਾ ਬਾਈ।